ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ, ਜਿਨ ਕਲ ਰਾਖੀ ਮੇਰੀ। ਦਰਸ਼ਨ ਦੇਖ ਜੀਵਾ ਗੁਰ ਤੇਰਾ, ਪੂਰਨ ਕਰਮ ਹੋਏ ਪ੍ਰਭ ਮੇਰਾ। ਇਹ ਬੇਨੰਤੀ ਸੁਣ ਪ੍ਰਭ ਮੇਰੇ, ਦੇਹ ਨਾਮ ਕਰ ਆਪਣੇ ਚੇਰੇ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀਓ। ਸੂਹੀ ਮਹਿਲਾ ਪੰਜਵਾਂ। ਗੁਰ ਆਪਣੇ ਉਪਰ ਬਲ ਜਾਈਐ, ਆਠ ਪਹਿਰ ਹਰ ਹਰ ਜਸ ਗਾਈਐ। ਗੁਰ ਆਪਣੇ ਉਪਰ ਬਲ ਜਾਈਐ, ਆਠ ਪਹਿਰ ਹਰ ਹਰ ਜਸ ਗਾਈਐ। ਸਿਮਰੋ ਸੋ ਪ੍ਰਭ ਆਪਣਾ ਸੁਆਮੀ, ਸਗਲ ਘਟਾਂ ਕਾ ਅੰਤਰ ਜਾਮੀ। ਰਹਾਉ। ਚਰਨ ਕਮਲ ਸਿਉ ਲਾਗੀ ਪ੍ਰੀਤ, ਸਾਚੇ ਪੂਰਨ ਨਿਰਮਲ ਰੀਤ। ਸੰਤ ਪ੍ਰਸਾਦ ਵਸੈ ਮਨ ਮਾਹੀ, ਜਨਮ ਜਨਮ ਕੇ ਕਿਲ ਬਿਖ ਜਾਹੀ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਨਾਨਕ ਮੰਗੈ ਸੰਤ ਰਵਾਲਾ। ਕਰ ਕਿਰਪਾ ਪ੍ਰਭ ਦੀਨ ਦਿਆਲਾ, ਨਾਨਕ ਮੰਗੈ ਸੰਤ ਰਵਾਲਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਚਵਰ ਛਤਰ ਤਖਤ ਦੇ ਮਾਲਕ, ਗੁਰਤਾ ਗੱਦੀ ਤੇ ਵਿਰਾਜਮਾਨ ਕੁਲ ਕਾਇਨਾਤ ਕੁਲ ਜਹਾਨ ਦੇ ਵਾਲੀ ਸਰਵਰੇ ਕਾਇਨਾਤ ਦਸਾਂ ਪਾਤਸ਼ਾਹੀਆਂ ਦੀ ਆਤਮਿਕ ਜੋਤ ਜੁਗੋ ਜੁਗ ਅਟਲ। ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ। ਸਤਿਗੁਰਾਂ ਦੀ ਪਾਵਨ ਅਤੇ ਪਵਿੱਤਰ ਹਜ਼ੂਰੀ ਵਿੱਚ ਵਿਰਾਜਮਾਨ ਗੁਰੂ ਪਿਆਰੀ ਗੁਰੂ ਸਵਾਰੀ ਗੁਰੂ ਸਾਹਿਬਾਨ ਦੀ ਸਾਜੀ ਅਤੇ ਨਿਵਾਜੀ ਹੋਈ ਸਾਧ ਸੰਗਤ ਜੀ, ਵਡਭਾਗੀ ਹਾਂ ਜੋ ਕਿ ਅੰਮ੍ਰਿਤ ਵੇਲੇ ਦੇ ਇਸ ਪਾਵਨ ਸਮੇਂ ਦੇ ਵਿੱਚ ਸਤਿਗੁਰਾਂ ਦੇ ਪਾਵਨ ਚਰਨ ਕਮਲਾਂ ਪਾਸ ਬੈਠ ਕਰਕੇ ਇਲਾਹੀ ਬਾਣੀ ਦੇ ਹਰ ਜਸ ਕੀਰਤਨ ਸਰਵਣ ਕਰ ਰਹੇ ਸਾਂ। ਸਤਿਗੁਰਾਂ ਨੇ ਸਾਨੂੰ ਕੁਝ ਕੁ ਸਮਾਂ ਗੁਰਮਤਿ ਵਿਚਾਰਾਂ ਦੇ ਨਾਲ ਸਾਂਝ ਪਾਉਣ ਦਾ ਬਖਸ਼ਿਸ਼ ਕੀਤਾ ਹੈ। ਆਓ ਸਤਿਗੁਰਾਂ ਦੇ ਇਸ ਬਖਸ਼ੇ ਹੋਏ ਸਮੇਂ ਨੂੰ ਸਫਲ ਕਰਨ ਦੇ ਲਈ ਗੁਰੂ ਬਖਸ਼ੀ ਫਤਿਹ ਨਾਲ ਸਾਂਝ ਪਾ ਕੇ ਸ਼ਬਦ ਦੀ ਵਿਚਾਰ ਆਰੰਭ ਕਰਦੇ ਹਾਂ। ਆਰੰਭਤਾ ਤੋਂ ਪਹਿਲਾਂ ਗੁਰੂ ਸਾਹਿਬ ਦੀ ਬਖਸ਼ੀ ਹੋਈ ਫਤਿਹ ਨਾਲ ਸਾਂਝ ਪਾਈਏ ਜੀ। ਸਾਰੇ ਬੁਲਾਓ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਆਪ ਜੀ ਨੇ ਸ਼ਬਦ ਸਰਵਣ ਕੀਤਾ ਹੈ, ਇਹ ਪਾਵਨ ਅਤੇ ਪਵਿੱਤਰ ਸ਼ਬਦ ਰਾਗ ਸੂਹੀ ਦੇ ਵਿੱਚ ਮਹਿਲਾ ਪੰਜਵਾਂ ਭਾਵ ਕੇ ਸ਼ਹੀਦਾਂ ਦੇ ਸਰਤਾਜ ਬਾਣੀ ਕੇ ਬੋਹਿਥ ਧੰਨ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਜੀ ਦੇ ਪਾਵਨ ਅਤੇ ਪਵਿੱਤਰ ਮੁਖਾਰਬਿੰਦ ਤੋਂ ਉਚਾਰਨ ਕੀਤਾ ਹੋਇਆ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਪਾਵਨ ਪਵਿੱਤਰ ਅੰਗ ਸੱਤ ਸੌ ਇਕਤਾਲੀ ਅਤੇ ਬਿਆਲੀ ਉੱਤੇ ਸੁਭਾਈਮਾਨ ਆ। ਦੀਨ ਦਿਆਲ ਸਤਿਗੁਰੂ ਸਾਨੂੰ ਸਮਝਾਉਣਾ ਕਰ ਰਹੇ ਨੇ, ਫਰਮਾਣਾ ਕਰ ਰਹੇ ਨੇ, ਕਹਿੰਦੇ ਗੁਰ ਆਪਣੇ ਉਪਰ ਬਲ ਜਾਈਐ। ਕਹਿੰਦੇ ਆਪਣੇ ਗੁਰੂ ਤੋਂ ਬਲਿਹਾਰੇ ਜਾਣਾ ਚਾਹੀਦਾ, ਵਾਰਨੇ ਜਾਣਾ ਚਾਹੀਦਾ। ਕਿਉਂ? ਕਿਉਂਕਿ ਗੁਰੂ ਹੀ ਏ ਜੋ ਮਾਇਆ ਦੇ ਬੰਧਨਾਂ ਤੋਂ ਸਾਨੂੰ ਕੱਟ ਕੇ ਅਕਾਲ ਪੁਰਖ ਪਰਮੇਸ਼ਰ ਦੇ ਨਾਲ ਜੋੜਦਾ ਆ। ਐਸੇ ਗੁਰ ਕੋ ਬਲ ਬਲ ਜਾਈਐ, ਆਪ ਮੁਕਤ ਮੋਹਿ ਤਾਰੈ। ਬਾਣੀ ਦੇ ਪਾਵਨ ਸ਼ਬਦ ਨੇ। ਸਤਿਗੁਰ ਕਹਿੰਦੇ ਨੇ ਅਜਿਹੇ ਗੁਰੂ ਤੋਂ ਬਲ ਬਲ ਜਾਣਾ ਚਾਹੀਦਾ, ਵਾਰ-ਵਾਰ ਵਾਰਨੇ ਜਾਣਾ ਚਾਹੀਦਾ। ਜਿਹੜਾ ਆਪ ਵੀ ਮੁਕਤ ਹੈਗਾ, ਆਪ ਮੁਕਤ ਮੋਹਿ ਤਾਰੈ, ਤੇ ਜਿਹੜਾ ਦੂਸਰੇ ਨੂੰ ਵੀ ਸੰਸਾਰ ਦੇ ਇਸ ਭਵਜਲ ਸਮੁੰਦਰ ਤੋਂ ਤਾਰਨ ਦੀ ਤਾਕਤ ਰੱਖਦਾ।
ਸਾਡੇ ਅੰਦਰ ਚੰਗੀ ਵਿਚਾਰਧਾਰਾ ਲੈ ਕੇ ਆਉਂਦੇ ਨੇ, ਚੰਗੀ ਸੋਚ ਉਤਪੰਨ ਕਰਦੇ ਨੇ, ਭਜਨ ਬੰਦਗੀ ਉਤਪੰਨ ਕਰਦਾ। ਅਜਿਹਾ ਸੱਚੇ ਗੁਰੂ ਦੀ ਪਰਿਭਾਸ਼ਾ ਆ ਜਿਹੜਾ ਸਾਡੇ ਅੰਦਰੋਂ ਅਵਗੁਣਾਂ ਨੂੰ ਕੱਢ ਦਿੰਦਾ ਆ, ਸਾਨੂੰ ਪੱਥਰਾਂ ਨੂੰ ਹੀਰੇ ਵਾਂਗ ਤਰਾਸ਼ ਦਿੰਦਾ ਆ। ਤੇ ਇੱਥੋਂ ਤੱਕ ਜੇ ਆਪਾਂ ਕਹਿ ਲਈਏ ਕਿ ਆਪਣੀ ਕਿਰਪਾ ਦੇ ਦੁਆਰਾ ਚਿੜੀਆਂ ਕੇ ਸੰਗ ਬਾਜ ਲੜਾ, ਫਿਰ ਇਹਨਾਂ ਚਿੜੀਆਂ ਨੂੰ ਵੀ ਬਾਜਾਂ ਦੀ ਤਾਕਤ ਬਖਸ਼ ਦਿੰਦਾ ਹੈ। ਸੋ ਅਜਿਹੇ ਗੁਰੂ ਤੋਂ ਵਾਰਨੇ ਬਲਿਹਾਰਨੇ ਜਾਣਾ ਚਾਹੀਦਾ। ਤੇ ਸਤਿਗੁਰ ਕਹਿੰਦੇ ਨੇ ਕਿਸ ਤਰ੍ਹਾਂ ਵਾਰਨੇ ਬਲਿਹਾਰਨੇ ਜਾਣਾ? ਕਹਿੰਦੇ ਆਠ ਪਹਿਰ ਹਰ ਹਰ ਜਸ ਗਾਈਐ। ਕਹਿੰਦੇ ਆਪਣੇ ਗੁਰੂ ਤੋਂ ਵਾਰਨੇ ਬਲਿਹਾਰਨੇ ਜਾਣਾ ਚਾਹੀਦਾ, ਜਿਹੜਾ ਸਾਨੂੰ ਇਹ ਸੋਝੀ ਬਖਸ਼ਦਾ ਹੈ ਕਿ ਅੱਠੇ ਪਹਿਰ ਹੀ ਪਰਮੇਸ਼ਰ ਦਾ ਨਾਮ ਜਪਣਾ ਆ, ਹਰ ਪਲ ਹਰ ਘੜੀ। ਸਤਿਗੁਰਾਂ ਦੀ ਗੁਰਬਾਣੀ ਦੇ ਮੁੱਖ ਵਾਕ ਨੇ ਨਾ, ਜੋ ਸਾਸ ਗਿਰਾਸ ਧਿਆਏ ਮੇਰਾ ਹਰ ਹਰ, ਸੋ ਗੁਰ ਸਿੱਖ ਗੁਰੂ ਮਨ ਭਾਵੈ। ਜਿਹੜਾ ਵਿਅਕਤੀ ਉਹੀ ਗੁਰਸਿੱਖ ਆਪਣੇ ਗੁਰੂ ਨੂੰ ਪਿਆਰਾ ਲੱਗਦਾ ਆ, ਜਿਹੜਾ ਆਪਣ ਹਰੇਕ ਸਵਾਸ ਦੀ ਤੰਦ ਦੇ ਨਾਲ ਪਰਮੇਸ਼ਰ ਨੂੰ ਚੇਤੇ ਕਰਦਾ ਹੈ। ਅੱਠੇ ਪਹਿਰ ਦਾ ਅਰਥ ਕੀ ਹੈ? ਚਾਰ ਪਹਿਰ ਦਿਨ ਦੇ ਹੁੰਦੇ ਨੇ ਤੇ ਚਾਰ ਪਹਿਰ ਰਾਤ ਦੇ ਹੁੰਦੇ ਨੇ। ਦਿਨ ਅਤੇ ਰਾਤ ਜਿਹੜਾ ਚੌਵੀ ਘੰਟੇ ਆਪਣੇ ਚਿੱਤ ਚੇਤੇ ਦੇ ਵਿੱਚ ਪਰਮੇਸ਼ਰ ਨੂੰ ਵਸਾ ਕੇ ਰੱਖਦਾ ਆ। ਪਰ ਇਸ ਗੱਲ ਨੂੰ ਵੀ ਯਾਦ ਰੱਖਣਾ ਕਿ ਗੁਰਮਤਿ ਦੇ ਸਿਧਾਂਤਾਂ ਦੇ ਵਿੱਚ ਇਹ ਵੀ ਗੱਲ ਆ ਕਿ ਘਾਲ ਖਾਏ ਕਿਛ ਹੱਥੋਂ ਦੇ, ਨਾਨਕ ਰਾਹ ਪਛਾਣੈ ਸੇ। ਨਾਲ ਇਹ ਵੀ ਸਿਧਾਂਤ ਪੇਸ਼ ਕੀਤਾ ਕਿ ਇਮਾਨਦਾਰੀ ਦੇ ਨਾਲ ਕਮਾਈ ਕਰਨੀ ਹੈ, ਘਾਲਣਾ ਕਰਨੀ, ਮਿਹਨਤ ਵੀ ਕਰਨੀ ਹੈ, ਮੁਸ਼ੱਕਤ ਵੀ ਕਰਨੀ ਹੈ। ਤੇ ਫਿਰ ਨਾਮ ਕਿੱਦਾਂ ਜਪਿਆ ਜਾਵੇਗਾ? ਹੁਣ ਇਹ ਵੀ ਵਿਚਾਰ ਮਨ ਵਿੱਚ ਉਤਪਤ ਹੋ ਜਾਂਦੀ ਵੀ ਜੇ ਅੱਠੇ ਪਹਿਰ ਨਾਮ ਹੀ ਜਪਦੇ ਰਹਿ ਗਏ, ਫਿਰ ਇਹ ਸਿਧਾਂਤ ਕਿੱਦਾਂ ਪੂਰਾ ਹੋਵੇਗਾ ਤੇ ਨਾਮ ਦੇ ਜਪਣ ਦਾ ਕੀ ਪਰਿਭਾਸ਼ਾ ਹੋਵੇਗੀ? ਤੇ ਉੱਥੇ ਹੀ ਸਤਿਗੁਰਾਂ ਦੀ ਪਾਵਨ ਬਾਣੀ ਨੇ ਸਮਝਾਣਾ ਕਰ ਦਿੱਤਾ, ਹਾਥ ਪਾਂਵ ਕਰ ਕਾਮ ਸਭ ਚੀਤ ਨਿਰੰਜਨ ਨਾਲ। ਸਤਿਗੁਰ ਕਹਿ ਦਿੰਦੇ ਆ ਬਾਣੀ ਦੇ ਵਿੱਚ ਵੀ ਹੱਥਾਂ ਪੈਰਾਂ ਨਾਲ ਕੰਮ ਕਰੀ ਜਾਓ, ਤੇ ਆਪਣੀ ਸੁਰਤ ਦੇ ਵਿੱਚ, ਆਪਣੇ ਚਿੱਤ ਚੇਤੇ ਦੇ ਵਿੱਚ ਉਸ ਪਰਮੇਸ਼ਰ ਨੂੰ ਧਿਆਓ ਜਿਹੜਾ ਹਰ ਥਾਂ ਦੇ ਉੱਤੇ ਮੌਜੂਦ ਆ, ਕਿਉਂਕਿ ਪਰਮੇਸ਼ਰ ਦਾ ਵਾਸਾ ਘਟ ਘਟ ਮੈਂ ਹਰ ਜੂ ਬਸੈ ਸੰਤਨ ਕਹਿਓ ਪੁਕਾਰ। ਪਰਮੇਸ਼ਰ ਦਾ ਵਾਸਾ ਤਾਂ ਸੰਤ ਜਨ ਕਹਿੰਦੇ ਆ ਘਟ ਘਟ ਦੇ ਵਿੱਚ ਆ। ਸੰਤ ਕਿਹੜਾ? ਗੁਰੂ ਆਪ ਕਹਿੰਦਾ ਆ, ਉਹਦੇ ਸੇਵਕ ਵੀ ਕਹਿੰਦੇ ਆ। ਅੱਗੇ ਨਾਲ ਹੀ ਸਮਝਾਣਾ ਕਰ ਰਹੇ ਨੇ, ਕਹਿੰਦੇ ਸਿਮਰੋ ਸੋ ਪ੍ਰਭ ਆਪਣਾ ਸੁਆਮੀ। ਕਹਿੰਦੇ ਭਾਈ ਆਪਣੇ ਸੁਆਮੀ ਨੂੰ, ਆਪਣੇ ਪਰਮੇਸ਼ਰ ਨੂੰ ਸਿਮਰਿਆ ਕਰੋ। ਕਿਹੜਾ ਸੁਆਮੀ? ਜਿਹੜਾ ਸਗਲ ਘਟਾ ਕਾ ਅੰਤਰ ਜਾਮੀ, ਜਿਹੜਾ ਸਾਰੀ ਸ੍ਰਿਸ਼ਟੀ ਦਾ, ਕਾਇਨਾਤ ਦਾ ਮਾਲਕ ਹੈ। ਨਾਲ ਹੀ ਸਤਿਗੁਰ ਨੇ ਸਮਝਾਣਾ ਕਰ ਦਿੱਤਾ, ਕਹਿੰਦੇ ਚਰਨ ਕਮਲ ਸਿਉ ਲਾਗੀ ਪ੍ਰੀਤ। ਸਾਡੀ ਤਾਂ ਪ੍ਰੀਤ ਪਰਮੇਸ਼ਰ ਦੇ ਚਰਨ ਕਮਲਾਂ ਨਾਲ ਲੱਗੀ ਹੋਈ ਹੈ। ਇਸ ਸੰਸਾਰ ਦੇ ਵਿੱਚ ਸਾਡੇ ਸਾਹਮਣੇ ਪ੍ਰਤੱਖ ਪਰਮੇਸ਼ਰ ਗੁਰੂ ਆ। ਗੁਰੂ ਦੇ ਚਰਨਾਂ ਦੇ ਨਾਲ ਜੁੜ ਗਏ ਤੇ ਗੁਰੂ ਅਜਿਹੀ ਤਾਕਤ ਬਖਸ਼ਦਾ ਹੈ ਜਿਹਦੇ ਰਾਹੀਂ ਅਸੀਂ ਉਸ ਅਕਾਲ ਪੁਰਖ ਦੇ ਚਰਨਾਂ ਤੱਕ ਪਹੁੰਚ ਜਾਂਦੇ ਹਾਂ। ਸੋ ਇਸੇ ਕਰਕੇ ਸਤਿਗੁਰ ਕਹਿੰਦੇ ਨੇ ਆਪਣੇ ਗੁਰੂ ਦੇ ਨਾਲ ਜੁੜਨਾ, ਇੱਕਮਿਕ ਹੋ ਜਾਣਾ, ਅੰਤਰ ਨਹੀਂ ਰਹਿ ਜਾਣਾ ਚਾਹੀਦਾ। ਜਦੋਂ ਉਸ ਗੱਲ ਦੀ ਵਿਚਾਰ ਕਰਦੇ ਨੇ ਆ ਤੇ ਇੱਥੋਂ ਤੱਕ ਕਹਿੰਦੇ ਕਣਕ ਕਟਕ ਜਲ ਤਰੰਗ ਜੈਸਾ, ਇੰਨਾ ਕੁ ਵੀ ਅੰਤਰ ਜਿਹੜਾ ਆ ਉਹ ਨਹੀਂ ਰਹਿਣਾ ਚਾਹੀਦਾ। ਐਦਾਂ ਹੀ ਹੋਵੇ ਜਿਵੇਂ ਤੁਸੀਂ ਜਲ ਹੋ ਤੇ ਜਲ ਦੀ ਬੂੰਦਾਂ ਜਲ ਹੀ ਰਹਿੰਦੀਆਂ। ਪਰਮੇਸ਼ਰ ਦੇ ਵਾਂਗ ਇੱਕੋ ਜਿਹਾ ਬਣ ਜਾਣਾ, ਆਪਣੇ ਗੁਰੂ ਦੇ ਦਿੱਤੇ ਹੋਏ ਸਿਧਾਂਤਾਂ ਨੂੰ ਅਪਣਾ ਲੈਣਾ, ਆਪਣੇ ਆਪ ਨੂੰ ਪਵਿੱਤਰ ਬਣਾ ਲੈਣਾ, ਗੁਣਵਾਨ ਬਣਾ ਲੈਣਾ, ਅਵਗਣ ਆਪਣੇ ਅੰਦਰੋਂ ਕੱਢ ਦੇਣੇ। ਜਿੱਦਾਂ ਜਿੱਦਾਂ ਆਪਾਂ ਆਪਣੇ ਸਰੀਰ ਦੇ ਵਿੱਚੋਂ ਅਵਗਣ ਕੱਢਦੇ ਜਾਵਾਂਗੇ, ਗੁਣਾਂ ਨੂੰ ਧਾਰਨ ਕਰਦੇ ਜਾਵਾਂਗੇ, ਇਹ ਜਿਹੜਾ ਦੇਹੀ ਏ ਇਹਦੇ ਵਿੱਚ ਹੀ ਇੱਕ ਗੁਰਸਿੱਖ ਜਿਹੜਾ ਆ, ਜਿਹੜਾ ਗੁਰਮਤਿ ਦੇ ਅਨੁਸਾਰ ਚੱਲ ਰਿਹਾ ਆ, ਉਹ ਪੈਦਾ ਹੋ ਜਾਂਦਾ। ਫਿਰ ਮਨਮਤ ਦੀ ਬਿਰਤੀ ਜਿਹੜੀ ਆ ਨਿਕਲ ਜਾਂਦੀ ਹੈ। ਅੱਗੇ ਨਾਲ ਹੀ ਸਤਿਗੁਰੂ ਸਮਝਾਣਾ ਕਰ ਰਹੇ ਨੇ, ਕਹਿੰਦੇ ਸਾਚੀ ਪੂਰਨ ਨਿਰਮਲ ਰੀਤ। ਸਾਡੇ ਗੁਰੂ ਦੀ ਜਿਹੜੀ ਰੀਤੀ ਆ ਉਹ ਪੂਰਨ ਆ, ਨਿਰਮਲ ਆ, ਪਵਿੱਤਰ ਆ। ਸੰਸਾਰ ਵਿੱਚ ਜਿਉਣ ਦੇ ਸਾਨੂੰ ਢੰਗ ਦੱਸਦੇ ਆ, ਚੰਗੇ ਦੱਸਦੇ ਆ, ਰਹਿਣਾ, ਸੋਚ, ਇਹ ਸਭ ਕੁਝ ਚੰਗਾ ਆ। ਕੁਛ ਵੀ ਇਹਦੇ ਵਿੱਚ ਮਾੜੀ ਗੱਲ ਕਦੀ ਵੀ ਗੁਰੂ ਨਹੀਂ ਸਿਖਾਵੇਗਾ। ਜਿਹੜੇ ਗੁਰੂ ਪਾਤਸ਼ਾਹ ਨੇ ਤੁਹਾਨੂੰ ਸਿਧਾਂਤ ਦੇਣੇ ਨੇ, ਵਿਚਾਰ ਦੇਣੀ ਏ, ਉਹ ਹਮੇਸ਼ਾ ਨਿਰਮਲ ਹੋਏਗੀ, ਭਾਵ ਕਿ ਪਵਿੱਤਰ ਹੋਏਗੀ। ਉਹਦੀ ਰੀਤੀ ਜਿਹੜੀ ਆ, ਉਹਦੀ ਯੋਜਨਾ ਜਿਹੜੀ ਆ। ਕਹਿੰਦੇ ਸੰਤ ਪ੍ਰਸਾਦ ਵਸੈ ਮਨ ਮਾਹੀ। ਸੰਤ ਪ੍ਰਸਾਦ, ਇੱਕ ਹੁੰਦਾ ਪ੍ਰਸਾਦ ਖਾਣ ਵਾਲਾ, ਇੱਕ ਹੁੰਦੀ ਕਿਰਪਾ। ਕਹਿੰਦੇ ਜਦੋਂ ਪਰਮੇਸ਼ਰ ਦੀ ਕਿਰਪਾ ਹੋ ਜਾਵੇ ਤੇ ਫਿਰ ਵਸੈ ਮਨ ਮਾਹੀ, ਫਿਰ ਮਨ ਦੇ ਵਿੱਚ ਵਸ ਜਾਂਦਾ ਹੈ। ਇਹ ਕਿਰਪਾ ਤੋਂ ਬਿਨਾਂ ਨਹੀਂ ਹੋ ਸਕਦਾ। ਕਿਰਪਾ ਹੋਵੇਗੀ ਤੇ ਗੁਰੂ ਨਾਲ ਜੁੜਾਂਗੇ, ਗੁਰੂ ਨਾਲ ਜੁੜਾਂਗੇ ਤੇ ਪਰਮੇਸ਼ਰ ਨਾਲ ਜੁੜਾਂਗੇ। ਗੁਰ ਪਰਮੇਸ਼ਰ ਏਕੋ ਜਾਣ, ਗੁਰੂ ਤੇ ਪਰਮੇਸ਼ਰ 'ਚ ਤਾਂ ਕੋਈ ਅੰਤਰ ਹੀ ਨਹੀਂ ਹੈਗਾ। ਜਨਮ ਜਨਮ ਕੇ ਕਿਲ ਵਿਖ ਜਾਹੀ, ਕਿਲ ਵਿਖ, ਕਿਲ ਵਿਖ ਦਾ ਆ ਅਰਥ ਹੁੰਦਾ ਆ ਪਾਪ, ਮਾੜੇ ਭੈੜੀ ਕੰਮ, ਜਿਹੜੇ ਅਸੀਂ ਪਤਾ ਨਹੀਂ ਕਿੰਨੇ ਕੁ ਜਨਮਾਂ ਦੇ ਕਮਾਏ ਹੋਏ ਨੇ। ਜਦੋਂ ਸੱਚੇ ਗੁਰਾਂ ਦੇ ਲੜ ਲੱਗ ਜਾਂਦੇ ਆ ਤੇ ਉਹਨਾਂ ਸਾਰੇ ਪਾਪਾਂ ਦਾ ਜਿਹੜਾ ਆ ਨਾਸ਼ ਹੋ ਜਾਂਦਾ ਆ ਤੇ ਜੀਵ ਜਿਹੜਾ ਆ ਪਰਮੇਸ਼ਰ ਦੇ ਚਰਨਾਂ ਵਿੱਚ ਇੱਕ ਦਿਨ ਜਾ ਕੇ ਪ੍ਰਵਾਨ ਹੁੰਦਾ ਆ, ਸੰਸਾਰ ਵਿੱਚ ਸੁੱਖ ਪਾਉਂਦਾ ਆ। ਕਿਹੜਾ ਸੁੱਖ? ਆਤਮਿਕ ਸੁੱਖ। ਅਸੀਂ ਕਈ ਵਾਰੀ ਸੁੱਖ ਦੀ ਜਦੋਂ ਪਰਿਭਾਸ਼ਾ ਕਹਿੰਦੇ ਆ ਤਾਂ ਕਈ ਵਾਰੀ ਇਹ ਸੋਚਦੇ ਆ ਵੀ ਜੀਵਨ ਵਿੱਚ ਦੁੱਖ ਆਵੇ ਹੀ ਨਾ, ਪਰ ਗੱਲ ਇਹ ਆ ਕਿ ਸੁੱਖ ਦੁੱਖ ਦੋਏ ਕਰ ਕੱਪੜੇ ਪਹਿਰੇ ਜਾਏ ਮਨੁੱਖ, ਇਹ ਤਾਂ ਖੇਡ ਏਦਾਂ ਦੀ ਆ, ਫਿਰ ਸੁੱਖ ਕਿਹੜਾ ਮਿਲੇਗਾ? ਕਹਿੰਦੇ ਉਹ ਸੁੱਖ ਜਿਸ ਦੇ ਵਿੱਚ ਸਾਡਾ ਮਨ ਜਿਹੜਾ ਆ ਸੰਤੁਸ਼ਟ ਆ, ਸਾਡਾ ਮਨ ਡੋਲਦਾ ਨਹੀਂ ਹੈਗਾ, ਮਨ ਜਿਹੜਾ ਆ ਸਾਡੇ ਵੱਸ ਵਿੱਚ ਆ, ਸਥਿਰ ਆ, ਮਨ ਜਿਹੜਾ ਪੰਖੀ ਦੀ ਤਰ੍ਹਾਂ ਉੱਡਦਾ ਨਹੀਂ ਹੈਗਾ। ਇਹ ਉਸ ਸੁੱਖ ਦੀ ਗੱਲ ਕਰ ਰਹੇ ਨੇ ਜਿਸ ਵਿੱਚ ਗੁਰੂ ਅਰਜਨ ਦੇਵ ਮਹਾਰਾਜ ਸੱਚੇ ਪਾਤਸ਼ਾਹ ਤੱਤੀ ਤਵੀ ਤੇ ਬੈਠੇ ਹੋਏ ਵੀ ਪਰਮੇਸ਼ਰ ਦਾ ਨਾਮ ਜਪਦੇ। ਇਹ ਉਸ ਸੁੱਖ ਦੀ ਗੱਲ ਕਰ ਰਹੇ ਨੇ ਜਿੱਥੇ ਗੁਰੂ ਤੇਗ ਬਹਾਦਰ ਸਾਹਿਬ ਮਹਾਰਾਜ ਸੱਚੇ ਪਾਤਸ਼ਾਹ ਆਪਣਾ ਸੀਸ ਬਲਿਦਾਨ ਦੇਣ ਲੱਗਿਆਂ ਵੀ ਪਰਮੇਸ਼ਰ ਦਾ ਸ਼ੁਕਰਾਨਾ ਕਰ ਰਹੇ ਨੇ। ਇੱਥੇ ਉਸ ਸੁੱਖ ਦੀ ਗੱਲ ਕਰਦੇ ਪਏ ਆ ਜਿੱਥੇ ਛੋਟੇ ਸਾਹਿਬਜ਼ਾਦਿਆਂ ਤੇ ਵੱਡੇ ਸਾਹਿਬਜ਼ਾਦੇ ਸ਼ਹੀਦੀ ਤੋਂ ਬਾਅਦ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਸੱਚੇ ਪਾਤਸ਼ਾਹ ਪਰਮੇਸ਼ਰ ਦਾ ਸ਼ੁਕਰਾਨਾ ਕਹਿ ਲਓ ਜਾਂ ਧੰਨਵਾਦ ਕਹਿ ਲਓ ਕਰਦੇ ਪਏ ਨੇ। ਇੱਥੇ ਉਸ ਸੁੱਖ ਦੀ ਗੱਲ ਕਰ ਰਹੇ ਜਿੱਥੇ ਭਾਈ ਮਨੀ ਸਿੰਘ ਬੰਦ ਬੰਦ ਕਟਵਾ ਕੇ ਵੀ ਕਹਿ ਰਹੇ ਨੇ ਸ਼ੁਕਰਾਨਾ ਆ, ਭਾਈ ਤਾਰੂ ਸਿੰਘ ਖੋਪੜ ਲਵਾ ਕੇ ਵੀ ਕਹਿ ਰਹੇ ਨੇ ਸ਼ੁਕਰਾਨਾ ਆ। ਇੱਥੇ ਉਸ ਸੁੱਖ ਦੀ ਗੱਲ ਹੋ ਰਹੀ ਹੈ ਜਿਹੜਾ ਸਾਡੇ ਅੰਦਰ ਪਰਮੇਸ਼ਰ ਪੈਦਾ ਕਰਦਾ। ਵਿਅਕਤੀ ਦੇ ਜੀਵਨ 'ਚ ਜਿੰਨੇ ਮਰਜ਼ੀ ਦੁੱਖ ਆ ਜਾਣ ਫਿਰ ਵੀ ਉਹ ਕਦੀ ਡੋਲਦਾ ਨਹੀਂ ਹੈ। ਅਜਿਹਾ ਸੁੱਖ ਸਾਨੂੰ ਪ੍ਰਾਪਤ ਕਿਹਦੇ ਰਾਹੀਂ ਹੁੰਦਾ ਆ? ਸੱਚੇ ਗੁਰਾਂ ਦੇ ਮਿਲਾਪ ਦੇ ਰਾਹੀਂ। ਬਾਬਾ ਬੰਦਾ ਸਿੰਘ ਬਹਾਦਰ, ਅਸੀਂ ਸਿਧਾਂਤ ਵੇਖਦੇ ਹਾਂ, ਇਤਿਹਾਸ ਪੜ੍ਹਦੇ ਹਾਂ, ਕਿਸ ਤਰ੍ਹਾਂ ਇੱਕ ਸਮਾਂ ਉਹ ਆ ਕਿ ਜਦੋਂ ਹਿਰਨੀ ਦੇ ਬੱਚੇ ਆਪ ਤੀਰ ਮਾਰਿਆ ਸ਼ਿਕਾਰ ਕਰਦੇ ਸਾਹਮਣੇ, ਆਪਣੇ ਸਾਹਮਣੇ ਅੱਖਾਂ ਦੇ ਹਿਰਨੀ ਦੇ ਬੱਚੇ ਜਿਹੜੇ ਆ ਉਹ ਹਿਰਨੀ ਦੇ ਪੇਟ ਵਿੱਚੋਂ ਨਿਕਲ ਕੇ ਮਰ ਜਾਂਦੇ ਨੇ ਤੇ ਵਿਰਾਗੀ ਬਣ ਜਾਂਦੇ ਨੇ। ਫਿਰ ਇੱਕ ਸਮਾਂ ਉਹ ਆ ਜਾਂਦਾ ਜਦੋਂ ਮਾਧੋ ਦਾਸ ਬੈਰਾਗੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਸ਼ਰਨ ਵਿੱਚ ਆ ਕੇ ਫਿਰ ਉਹੀ ਸੂਰਮਾ ਬਣਦਾ ਆ ਤੇ ਫਿਰ ਸਰਹੰਦ ਦੀ ਇੱਟ ਦੇ ਨਾਲ ਇੱਟ ਖੜਕਾਉਂਦਾ ਆ। ਅੱਛਾ, ਉਹ ਸੁੱਖ ਆਇਆ ਤੇ ਉਸ ਤੋਂ ਬਾਅਦ ਆਪਣੇ ਇਕਲੌਤੇ ਪੁੱਤਰ ਦਾ ਕਲੇਜਾ ਵੀ ਇੱਕ ਸਮਾਂ ਉਹ ਆ ਗਿਆ ਜਦੋਂ ਮੂੰਹ ਵਿੱਚ ਪਵਾਇਆ ਆ, ਤੇ ਫਿਰ ਵੀ ਪਰਮੇਸ਼ਰ ਦਾ ਸ਼ੁਕਰਾਨਾ ਕਰ ਰਹੇ, ਕਹਿੰਦੇ ਮੇਰੇ ਗੁਰੂ ਗੋਬਿੰਦ ਨੇ ਚਾਰ ਵਾਰੇ, ਮੈਂ ਇੱਕ ਨਹੀਂ ਵਾਰ ਸਕਦਾ, ਇਹ ਤਾਂ ਕਿਰਪਾ ਹੀ ਉਹਦੀ ਹੈ ਮੇਰੇ ਦੇ ਉੱਤੇ। ਗੁਰੂ ਗੋਬਿੰਦ ਸਿੰਘ ਮਹਾਰਾਜ ਨੇ ਕਿਰਪਾ ਕੀਤੀ ਤੇ ਇਹ ਸ਼ਹੀਦੀ ਮਿਲਣ ਲੱਗੀ ਆ, ਹੁਣ ਮੈਂ ਡੋਲ ਨਹੀਂ ਸਕਦਾ। ਇਹ ਤਾਂ ਕਿਰਪਾ ਦੇ ਨਾਲ ਸ਼ਹੀਦੀ ਮਿਲਦੀ। ਕਦੀ ਸ਼ਹੀਦ ਸਿੰਘਾਂ ਨੂੰ ਪੁੱਛ ਕੇ ਵੇਖੋ ਕਿ ਸ਼ਹੀਦੀ ਕੀ ਹੁੰਦੀ ਹੈ। ਸ਼ਹੀਦੀ ਉਹਨਾਂ ਲਈ ਦੁਨੀਆ ਦਾ ਸਭ ਤੋਂ ਵੱਡਾ ਖਿਤਾਬ ਆ, ਇਸ ਤੋਂ ਉੱਤੇ ਕੁਛ ਨਹੀਂ ਹੈਗਾ। ਆ ਜਿਹੜੇ ਫੱਟ ਵੱਜੇ ਹੁੰਦੇ ਨੇ ਨਾ, ਇਹ ਉਹਨਾਂ ਦੇ ਲਈ ਉਹ ਕਹਿੰਦੇ ਆ, ਕਹਿੰਦੇ ਹਥਿਆਰਾਂ ਨੇ ਸਾਨੂੰ, ਜਿਵੇਂ ਮਾਂ ਪੁੱਤ ਨੂੰ ਪਾਰੀਆਂ ਕਰਦੀ ਏ, ਉਵੇਂ ਹਥਿਆਰ ਜਿਹੜੇ ਆ ਉਹ ਇੱਕ ਸ਼ਹੀਦ ਨੂੰ ਪਾਰੀਆਂ ਕਰਦੇ ਨੇ। ਇਹ ਦੇਹੀ ਜਿਹੜੀ ਆ ਲੇਖੇ ਲੱਗ ਜਾਂਦੀ ਹੈ, ਪਰਮੇਸ਼ਰ ਦੇ ਚਰਨਾਂ 'ਚ ਪ੍ਰਵਾਨ ਹੁੰਦੀ ਹੈ, ਗੁਰੂ ਪਾਤਸ਼ਾਹ ਦੇ ਚਰਨਾਂ ਵਿੱਚ ਜਾ ਕੇ ਨਿਵਾਸ ਮਿਲਦਾ ਹੈ। ਅੱਗੇ ਕਹਿੰਦੇ ਨੇ ਕਰ ਕਿਰਪਾ ਪ੍ਰਭ ਦੀਨ ਦਿਆਲਾ, ਹੇ ਦੀਨ ਦਿਆਲ, ਗਰੀਬਾਂ ਦੀ ਮਦਦ ਕਰਨ ਵਾਲੇ ਦਿਆਲ ਪਰਮੇਸ਼ਰ ਕਿਰਪਾ ਕਰ, ਮਿਹਰ ਕਰ ਦੇ। ਨਾਨਕ ਮੰਗੈ ਸੰਤ ਰਵਾਲਾ। ਅਖੀਰਲੀ ਪੰਕਤੀ ਵਿੱਚ ਕਹਿ ਦਿੰਦੇ ਨੇ ਕਿ ਮੈਂ ਮੰਗ ਰਿਹਾ ਕਿ ਸੰਤ ਰਵਾਲਾ। ਸੰਤ ਰਵਾਲਾ ਦਾ ਅਰਥ ਕੀ ਹੁੰਦਾ ਕਿ ਪਰਮੇਸ਼ਰ ਕਿ ਸਾਨੂੰ ਸਾਧ ਸੰਗਤ ਦੀ ਜਿਹੜੀ ਆ ਉਹ ਦਾਤ ਬਖਸ਼ਿਸ਼ ਕਰ ਦੇ। ਅਸੀਂ ਸਾਧ ਸੰਗਤ ਕਰਨੀ ਪਸੰਦ ਨਹੀਂ ਕਰਦੇ, ਪਰ ਸਾਰੀ ਗੁਰਬਾਣੀ ਵਿੱਚ ਪਾਤਸ਼ਾਹ ਕਹਿੰਦੇ ਨੇ ਵੀ ਜੇ ਪਰਮੇਸ਼ਰ ਨੂੰ ਚਾਹਨਾ ਤੇ ਵਿੱਚ ਸੰਗਤ ਹਰ ਪ੍ਰਭ ਵਸੈ ਜੀਉ। ਸੰਗਤ ਦੇ ਵਿੱਚ ਰੱਬ ਦਾ ਵਾਸਾ ਹੁੰਦਾ, ਇਕੱਲੇ ਬਹਿ ਕੇ ਰੱਬ ਨਹੀਂ ਮਿਲਦੇ। ਸੰਗਤ ਦੇ ਵਿੱਚ ਪਰਮੇਸ਼ਰ ਦਾ ਵਾਸਾ, ਸੰਗਤ ਗੁਰੂ ਦੀ ਆ। ਗੁਰੂ ਜਿੱਥੇ ਪਰਮੇਸ਼ਰ ਦਾ ਨਾਮ ਜਪਿਆ ਜਾ ਰਿਹਾ ਉਸ ਨੂੰ ਸੰਗਤ ਕਿਹਾ ਜਾਂਦਾ। ਜਿੱਥੇ ਰੱਬ ਦੀ ਉਸਤਤੀ ਹੋ ਰਹੀ ਆ ਉਹ ਸੰਗਤ ਆ। ਤੇ ਜਦੋਂ ਅਸੀਂ ਗੁਰੂ ਦੀ ਸੰਗਤ ਵਿੱਚ ਬੈਠਾਂਗੇ ਤੇ ਸਾਨੂੰ ਉੱਥੇ ਪਰਮੇਸ਼ਰ ਦੀ ਪ੍ਰਾਪਤੀ ਹੋਏਗੀ, ਮਨ ਜੁੜੇਗਾ। ਸੌ ਬੰਦਾ ਬੈਠਾ, ਜੇ ਕਿਤੇ ਵਿੱਚੋਂ ਦੋ ਚਾਰ ਜਾਣੇ ਦਾ ਵੀ ਮਨ ਜੁੜ ਜਾਵੇ ਨਾ, ਤੇ ਬਾਕੀਆਂ ਤੇ ਵੀ ਮਿਹਰ ਹੋ ਜਾਂਦੀ, ਬਾਕੀਆਂ ਦੇ ਵੀ ਪਾਪ ਕੱਟੇ ਜਾਂਦੇ ਨੇ। ਤੇ ਜੇ ਮੈਂ ਘਰ ਵਿੱਚ ਇਕੱਲਾ ਬੈਠਾ ਹੋਵਾਂ ਤੇ ਹੱਥ ਵਿੱਚ ਗੁਟਕਾ ਫੜਿਆ ਹੋਵੇ ਤੇ ਮੇਰਾ ਧਿਆਨ ਸਾਰਾ ਸਾਰੇ ਕੰਮਾਂ ਕਾਰਾਂ ਵੱਲ ਹੋਵੇ, ਤੇ ਫਿਰ ਉਹ ਗੁਟਕਾ ਫੜਿਆ, ਉਹ ਬਾਣੀ ਪੜ੍ਹੀ ਨਿਰਾਰਥਕ ਰਹਿ ਜਾਂਦੀ ਆ, ਉਹਦਾ ਕੋਈ ਫਲ ਨਹੀਂ ਮਿਲਦਾ, ਕਿਉਂਕਿ ਸੁਰਤ ਨਹੀਂ ਹੈ। ਜਿੰਨੀ ਦੇਰ ਸੁਰਤ ਨਹੀਂ ਜੁੜਦੀ ਹੈਗੀ, ਜਿਵੇਂ ਗੁਰਬਾਣੀ ਦਾ ਸਿਧਾਂਤ ਕੀ ਆ, ਸ਼ਬਦ ਗੁਰੂ ਸੁਰਤ ਧੁਨ ਚੇਲਾ।
ਇਹ ਗੁਰੂ ਸ਼ਬਦ ਆ ਤੇ ਇਹ ਸੁਰਤ ਨੂੰ ਚੇਲਾ ਬਣਾਉਣਾ ਆ। ਜਿੰਦ ਸੁਰਤ ਨਹੀਂ ਸ਼ਬਦ ਵਿੱਚ ਜੁੜੇਗੀ, ਸਮਝ ਨਹੀਂ ਆਵੇਗੀ ਜ਼ਿੰਦਗੀ ਦੇ ਸਿਧਾਂਤ ਦੀ। ਸੋ ਇਸ ਪਾਵਨ ਸ਼ਬਦ ਦੇ ਵਿੱਚ ਸਤਿਗੁਰੂ ਨੇ ਸਮਝਾਣਾ ਕੀਤਾ ਆ ਕਿ ਹੇ ਭਾਈ, ਇਹ ਜਿੰਨੀ ਦੇਰ ਤੈਨੂੰ ਸਵਾਸਾਂ ਰੂਪੀ ਪੂੰਜੀ ਸੰਸਾਰ ਦੇ ਵਿੱਚ ਬਖਸ਼ਿਸ਼ ਹੋਈ ਹੈ, ਉਨੀ ਦੇਰ ਆਪਣੇ ਗੁਰੂ ਪਾਤਸ਼ਾਹ ਦੀ ਰੱਜ ਕੇ ਸੇਵਾ ਕਰ ਲਾ, ਰੱਜ ਕੇ ਬਾਣੀ ਪੜ੍ਹ ਲਾ, ਇਹਦੇ ਰਾਹੀਂ ਤੇਰੇ ਹੋ ਸਕਣਗੇ ਇਹ ਲੋਕ ਸੁਖੀਏ ਪਰ ਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ। ਸੋ ਇਤਨੀਆਂ ਕੁ ਬੇਨਤੀਆਂ ਪ੍ਰਵਾਨ ਕਰਨਾ। ਵਿਚਾਰਾਂ ਕਰਦੇ ਹੋਈਆਂ ਬੇਅੰਤ ਬਿਨ ਪ੍ਰਕਾਰ ਦੀਆਂ ਭੁੱਲਾਂ ਗਲਤੀਆਂ ਨੂੰ ਸਤਿਗੁਰੂ ਅਤੇ ਸਤਿਗੁਰਾਂ ਦੀ ਸੰਗਤ ਬਖਸ਼ਣ ਯੋਗ ਹੈ ਜੀ, ਬਖਸ਼ੋ ਤਾਂ ਪ੍ਰਵਾਨੋ ਜੀ ਫਤਿਹ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।